ਤਨਖਾਹੀਆ ਕਰਾਰ ਦੇਣ ਤੋਂ ਬਾਅਦ ਅੱਜ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਏ ਆ। ਨਾਲ ਉਹਨਾਂ ਦੇ ਕੁਝ ਉਹਨਾਂ ਦੇ ਨਾਲ ਉਸ ਸਮੇਂ ਜਿਹੜੇ ਮੰਤਰੀ ਰਹੇ ਨੇ, ਉਹ ਵੀ ਪੇਸ਼ ਹੋਏ ਆ। ਹੁਣ ਇਸ ਪੇਸ਼ਗੀ ਤੋਂ ਬਾਅਦ ਅੱਗੇ ਕੀ ਹੋਣ ਜਾ ਰਿਹਾ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਉਧਰ ਬਾਗੀ ਧੜਾ ਕਹਿ ਰਿਹਾ ਕਿ ਸੁਖਬੀਰ ਸਿੰਘ ਬਾਦਲ ਸਹੀ ਢੰਗ ਦੇ ਨਾਲ ਪੇਸ਼ ਨਹੀਂ ਹੋਏ, ਅੱਜ ਉਹਨਾਂ ਦਾ ਪੇਸ਼ ਹੋਣਾ ਨਹੀਂ ਸੀ ਬਣਦਾ। ਕੀ ਵਾਕਈ ਟੈਕਨੀਕਲੀ ਸੁਖਬੀਰ ਸਿੰਘ ਬਾਦਲ ਗਲਤ ਨੇ ਜਾਂ ਫਿਰ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕੀਤਾ ਜਾ ਰਿਹਾ? ਕੀ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ? ਕਿਉਂਕਿ ਕਿਹਾ ਜਾ ਰਿਹਾ ਕਿ ਪਤਿਤ ਤੇ ਤਨਖਾਹੀਆ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨਹੀਂ ਹੋਣਾ ਚਾਹੀਦਾ। ਹੁਣ ਸੁਖਬੀਰ ਵਾਸਤੇ ਹੁਣ ਔਂਕੜਾਂ ਵਧਣਗੀਆਂ ਜਾਂ ਘਟਣਗੀਆਂ, ਇਸ ਤੇ ਬਹੁਤ ਅਹਿਮ ਜਿਹੜੀ ਆ ਚਰਚਾ ਕਰਨੀ ਹੈ। ਬਹੁਤ ਜ਼ਿਆਦਾ ਸਥਿਤੀ ਜਿਹੜੀ ਆ ਹੋਰ ਵੀ ਗੁੰਝਲਦਾਰ ਜਿਹੜੀ ਆ ਹੋ ਗਈ ਹੈ ਕਿ ਸੁਖਬੀਰ ਹੁਣ ਪ੍ਰਧਾਨ ਰਹਿਣਗੇ ਜਾਂ ਨਹੀਂ ਰਹਿਣਗੇ, ਸਜ਼ਾ ਭੁਗਤਣ ਤੋਂ ਬਾਅਦ ਪ੍ਰਧਾਨ ਬਣ ਸਕਣਗੇ ਜਾਂ ਨਹੀਂ ਬਣ ਸਕਣਗੇ। ਅੱਜ ਸੁਖਬੀਰ ਜਿਸ ਤਰੀਕੇ ਦੇ ਨਾਲ ਪੇਸ਼ ਹੋਇਆ ਉਹ ਸਹੀ ਆ ਜਾਂ ਗਲਤ ਆ, ਇਸ ਤੇ ਬਹੁਤ ਅਹਿਮ ਜਿਹੜੀ ਆ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਪ੍ਰੋਫੈਸਰ ਰਣ ਸਿੰਘ ਧਾਲੀਵਾਲ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ ਫਿਰ ਪ੍ਰੋਗਰਾਮ ਦੀ ਸ਼ੁਰੂਆਤ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਮਿਹਰਬਾਨੀ ਜੀ, ਸਾਰੇ ਜੁੜੇ ਹੋਏ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਧਾਲੀਵਾਲ ਸਾਹਿਬ, ਸਭ ਤੋਂ ਪਹਿਲਾਂ ਤਾਂ ਅੱਜ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਉਹ ਪੇਸ਼ ਹੋਏ ਨੇ, ਉਹ ਪੇਸ਼ ਹੋ ਕੇ ਉੱਥੇ ਜਾ ਕੇ ਲਿਖ ਕੇ ਦੇ ਕੇ ਆਏ ਆ ਆਪਣੇ ਵੱਲੋਂ, ਕਿਉਂਕਿ ਕੱਲ ਉਹਨਾਂ ਨੂੰ ਕਿਹਾ ਗਿਆ ਸੀ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਪੇਸ਼ ਹੋਵੋ। ਹੁਣ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣਾ ਉਹ ਅੱਜ ਜਿਹੜਾ ਪੱਤਰ ਦਿੱਤਾ ਉੱਥੇ ਉਹ ਵੀ ਵਿੱਚ ਲਿਖਿਆ, ਮੈਂ ਮਾੜਾ ਜਿਹਾ ਪੜ੍ਹ ਕੇ ਸੁਣਾ ਦਿੰਦਾ, ਪੋਸਟ ਵੀ ਲਿਖੀ ਹੈ ਉਹਨਾਂ ਨੇ। ਉਹ ਕਹਿੰਦੇ ਕਿ ਮੀਰੀ ਪੀਰੀ ਦੇ ਸਰਵਉੱਚ ਤੇ ਪਾਵਨ ਅਸਥਾਨ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਦਾਸ ਨੂੰ ਕੱਲ ਮਿਤੀ ਤੀਹ ਅਗਸਤ ਦੋ ਹਜ਼ਾਰ ਚੌਵੀ ਨੂੰ ਜਾਰੀ ਹੁਕਮ ਦੀ ਲਿਖਤੀ ਕਾਪੀ ਅੱਜ ਸਵੇਰੇ ਪ੍ਰਾਪਤ ਹੋਈ ਹੈ। ਪੱਤਰ ਪੜ੍ਹਨ ਦੇ ਉਪਰੰਤ ਦਾਸ ਨੇ ਨਿੱਜੀ ਹੈਸੀਅਤ ਵਿੱਚ ਪੇਸ਼ ਹੋ ਕੇ ਸਮਰਪਣ ਕੀਤਾ ਹੈ। ਅਗਾਂਹ ਲਈ ਪਰਮ ਸਤਿਕਾਰਯੋਗ ਸਿੰਘ ਸਾਹਿਬ ਵੱਲੋਂ ਜੋ ਵੀ ਹੁਕਮ ਹੋਗੇ ਹੋਵੇਗਾ, ਦਾਸ ਉਸ ਦੇ ਅਨੁਸਾਰ ਪੇਸ਼ੀ ਲਈ ਹਰ ਪਲ ਹਾਜ਼ਰ ਰਹੇਗਾ। ਅੱਜ ਸ਼੍ਰੀ ਅਕਾਲ ਤਖਤ ਥੱਲੇ ਉਹ ਕਹਿੰਦੇ ਆ ਕਿ ਤੀਹ ਅਗਸਤ ਦੋ ਹਜ਼ਾਰ ਚੌਵੀ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਇਕੱਤਰਤਾ ਵਿੱਚ ਪਾਸ ਕੀਤੇ ਗਏ ਹੁਕਮਨਾਮੇ ਦੀ ਕਾਪੀ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਨੂੰ ਮੇਰੇ ਪਾਸ ਪਹੁੰਚੀ ਹੈ। ਦਾਸ ਪੰਜ ਸਿੰਘ ਸਾਹਿਬਾਨਾਂ ਵੱਲੋਂ ਪਾਸ ਕੀਤੇ ਗਏ ਹੁਕਮਨਾਮੇ ਨੂੰ ਗੁਰੂ ਦਾ ਨਿਮਾਣਾ ਸਿੱਖ ਹੋਣ ਦੇ ਨਾਤੇ ਗੁਰੂ ਪੰਥ ਦੇ ਚਰਨਾਂ ਵਿੱਚ ਸੀਸ ਨਿਭਾ ਕੇ ਪ੍ਰਵਾਨ ਕਰਦਾ, ਭਾਵ ਕਿ ਤਨਖਾਹੀਏ ਵਾਲਾ ਹੁਕਮ। ਦਾਸ ਅੱਜ ਹੀ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਨੂੰ ਨਿੱਜੀ ਤੌਰ ਤੇ ਪੇਸ਼ ਹੋ ਕੇ ਹੁਕਮਨਾਮੇ ਦੇ ਅਨੁਸਾਰ ਗੁਰੂ ਪੰਥ ਪਾਸੋਂ ਦੋਵੇਂ ਹੱਥ ਜੋੜ ਕੇ ਨਿਮਰਤਾ ਤੇ ਹਲੀਮੀ ਨਾਲ ਖਿਮਾ ਯਾਚਨਾ ਕਰਦਾ ਹੈ। ਦਾਸ ਦੀ ਜੋਂਦੜੀ ਨੂੰ ਪ੍ਰਵਾਨ ਕਰੋ ਜੀ। ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ, ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਰੀ ਅੱਜ ਪੇਸ਼ ਹੋਏ ਹੈ ਔਰ ਉਹਨਾਂ ਦੇ ਨਾਲ ਕੈਬਨਿਟ ਮੰਤਰੀ ਦਲਜੀਤ ਸਿੰਘ ਚੀਮਾ, ਉਹਨਾਂ ਦੇ ਨਾਲ ਪੇਸ਼ ਹੋਏ ਨੇ ਜਿਸ ਤਰੀਕੇ ਦੇ ਨਾਲ ਸ਼ਰਨਜੀਤ ਸਿੰਘ ਢਿੱਲੋਂ, ਗੁਲਜ਼ਾਰ ਸਿੰਘ ਰਣੀਕੇ, ਕੈਬਨਿਟ ਮੰਤਰੀ ਦੇ ਦਰਜਾ ਜਿਨ੍ਹਾਂ ਦੇ ਕੋਲੇ ਸੀਗਾ ਉਹ ਦਲਜੀਤ ਸਿੰਘ ਚੀਮਾ, ਔਰ ਕੈਬਨਿਟ ਮੰਤਰੀ ਬਾਅਦ ਦੇ ਵਿੱਚ ਚੌਦਾਂ ਤੋਂ ਸਤਾਰਾਂ ਤੱਕ ਉਹ ਬਣ ਗਏ, ਉਦੋਂ ਪਹਿਲਾਂ ਕੈਬਨਿਟ ਦਾ ਦਰਜਾ ਸੀ, ਔਰ ਨਾਲ ਮਹੇਸ਼ਿੰਦਰ ਸਿੰਘ ਗਰੇਵਾਲ। ਉਹਨਾਂ ਨੇ ਆਪਣੇ ਲੈਟਰਾਂ ਦੇ ਵਿੱਚ ਲਿਖਿਆ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪਹਿਲਾਂ ਪੱਤਰ ਲਿਖ ਕੇ ਦਿੱਤਾ ਕਿ ਭਾਈ ਜਿਹੜੀ ਰਿਸਪੌਂਸਿਬਿਲਿਟੀ, ਜਿਹੜੀਆਂ ਗਲਤੀਆਂ ਹੋਈਆਂ ਨੇ ਉਹ ਇਕੱਠੇ ਤੌਰ ਤੇ ਹੋਈਆਂ ਨੇ, ਇਕੱਲੇ ਸੁਖਬੀਰ ਸਿੰਘ ਬਾਦਲ ਦੇ ਤੌਰ ਤੇ ਨਹੀਂ, ਇਕੱਠਿਆਂ ਹੋਈਆਂ ਨੇ, ਅਸੀਂ ਵੀ ਉਹਦੇ ਨਾਲ ਸਹਿਮਤ ਹਾਂ ਤੇ ਮਾਫੀ ਮੰਗਦੇ ਹਾਂ। ਤੇ ਇਸ ਚੀਜ਼ ਨੂੰ ਅੱਜ ਬਾਗੀ ਧੜਾ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਪੇਸ਼ ਹੋਣਾ ਨਹੀਂ ਸੀ ਬਣਦਾ, ਉਹਨਾਂ ਨੂੰ ਗੁਰਮਰਿਆਦਾ ਦਾ ਪਤਾ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਇਹਦੇ ਤੇ ਟਿੱਪਣੀ ਤੁਹਾਡੀ ਜਿਹੜੀ ਅੱਜ ਪੇਸ਼ੀ ਹੋਈ ਹੈ ਸੁਖਬੀਰ ਸਿੰਘ ਬਾਦਲ ਦੀ, ਫਿਰ ਅੱਗੇ ਗੱਲ ਕਰਦੇ ਹਾਂ।
ਦੇਖੋ, ਜਿਹੜੀ ਇਹ ਗੱਲ ਤੁਸੀਂ ਕਹਿ ਰਹੇ ਹੋ ਸਿੱਧੂ ਸਾਹਿਬ ਇਹਦੇ ਵਿੱਚ ਇਹ ਹੈ ਕਿ ਦੋ ਗੱਲਾਂ ਬੜੀਆਂ ਸੁਪਰੀਮ ਨੇ।
ਜੀ,
ਮੈਂ ਕੋਈ ਅਥਾਰਟੀ ਨਹੀਂ ਹੈਗਾ, ਮੈਂ ਐਡਾ ਮੇਰਾ ਕੱਦ ਨਹੀਂ ਕਿ ਮੈਂ ਅਕਾਲ ਤਖਤ ਤੇ ਕੋਈ ਕਮੈਂਟ ਕਰਾਂ ਅਕਾਲ ਤਖਤ ਦੀ ਮਰਿਆਦਾ ਤੇ ਸਿੰਘ ਸਾਹਿਬਾਨ ਤੇ ਮੈਂ ਕੋਈ ਕਮੈਂਟ ਕਰਾਂ, ਮੇਰੀ ਔਕਾਤ ਇਹ ਨਹੀਂ ਹੈ।
ਜੀ,
ਪਰੰਤੂ ਇੱਕ ਗੱਲ ਸਾਡੇ ਸਮਝ ਚ ਆਈ ਹੈ ਜੋ ਹੁਣ ਤੱਕ, ਉਹ ਇਹ ਹੈ ਕਿ ਸਿੱਖ ਜਜ਼ਬਾਤਾਂ ਨੂੰ ਧਿਆਨ 'ਚ ਰੱਖਦੇ ਹੋਏ ਜੋ ਹੁਕਮਨਾਮਾ ਪਹਿਲਾਂ ਗੁਰਬਚਨ ਸਿੰਘ ਜੀ ਜਦੋਂ ਜਥੇਦਾਰ ਸੀਗੇ, ਉਹਨਾਂ ਨੇ ਮਾਫੀ ਦਿੱਤੀ ਸਿਰਸੇ ਵਾਲੇ ਡੇਰਾ ਦਾ ਜਿਹੜਾ ਮੁਖੀ ਰਾਮ ਰਹੀਮ ਸੀ, ਉਸ ਨੂੰ ਜਿਹੜੀ ਮਾਫੀ ਦਿੱਤੀ ਤੇ ਉਹ ਹੁਕਮਨਾਮਾ ਸਿੱਖ ਜਜ਼ਬਾਤਾਂ ਨੂੰ ਧਿਆਨ 'ਚ ਰੱਖਦੇ ਹੋਏ ਵਿਡਰਾ ਕਰ ਲਿਆ ਵਾਪਸ ਲੈ ਲਿਆ ਇੱਥੇ ਇਹ ਕਿੰਤੂ ਪਰੰਤੂ ਹੋ ਗਿਆ ਕਿ ਫਿਰ ਸੁਪਰੀਮ ਅਕਾਲ ਤਖਤ ਦਾ ਹੁਕਮਨਾਮਾ ਹੈ ਕਿ ਸਿੱਖਾਂ ਦੇ ਜਜ਼ਬਾਤ ਨੇ?
ਜੀ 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 ਜੀ। ਹੂੰ ਬਿਲਕੁਲ।
ਸਭ ਤੋਂ ਸਭ ਤੋਂ ਇਹ ਇਹ ਇੱਕ ਗੁੰਝਲਦਾਰ ਗੱਲ ਕਰਤੀ। ਜਾਂ ਤਾਂ ਉਹ ਦੁਬਾਰੇ ਕੋਈ ਉਸ ਤਰ੍ਹਾਂ ਦਾ ਵਿਧੀ ਵਿਧਾਨ ਰਚਦੇ, ਉਹਦੇ ਵਿੱਚ ਉਹ ਹੁਕਮਨਾਮਾ ਜਾਰੀ ਕਰਦੇ ਕਿ ਹੁਣ ਆਹ ਹੁਕਮਨਾਮਾ ਸਟੈਂਡ ਕਰਦਾ
ਜੀ।
ਮਤਲਬ ਇਹ ਉੱਥੇ ਜਿਹੜੀ ਤਖਤ ਸਾਹਿਬ ਦੀ ਸੁਪਰਮੇਸੀ ਸੀ, ਉਹ ਸਿੰਘ ਸਾਹਿਬਾਨ ਜਿਹੜੇ ਉਹ ਸਮਕਾਲੀਨ ਸੀਗੇ, ਮੌਕੇ ਦੇ ਸੀ, ਮੇਰਾ ਖਿਆਲ ਆ ਉਹਨਾਂ ਤੋਂ ਉਹ ਇਸ਼ੂ ਠੀਕ ਹੈਂਡਲ ਨਹੀਂ ਹੋਇਆ ਹੁਣ ਵੀ ਦਿੱਕਤ ਇੱਥੇ ਆ ਰਹੀ ਹੈ ਕਿ ਜਿਹੜੇ ਸਿਆਸਤਦਾਨ ਨੇ ਉਹ ਸਿਆਸਤ ਕਰ ਰਹੇ ਨੇ।
ਜੀ।
ਸਿਆਸਤ ਕਿਹਦੇ ਨਾਲ ਕਰ ਰਹੇ ਨੇ? ਅਕਾਲ ਤਖਤ ਨਾਲ। ਇਹ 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 ਸਭ ਤੋਂ ਮਾੜੀ ਗੱਲ ਇਹ ਹੈ, ਜੇਕਰ ਤੁਸੀਂ ਅਕਾਲ ਤਖਤ ਨੂੰ ਸਮਰਪਿਤ ਹੋ, ਚਾਹੇ ਉਹ ਬਾਗੀ ਧੜਾ ਹੈ, ਚਾਹੇ ਉਹ ਸੁਖਬੀਰ ਬਾਦਲ ਹੈ, ਜਿਹੜੀ ਮੈਂ ਗਲਤੀ ਕਰੀ ਹੈ ਮੈਂ ਉਹਦੀ ਮਾਫੀ ਮੰਗਾ, ਮਾਫੀ ਮੰਗ ਕੇ ਮੈਂ ਕਹਾਂ ਵੀ ਗਲਤੀਆਂ ਹੋਰ ਵੀ ਕੀਤੀਆਂ ਨੇ ਜੀ, ਜੇ ਉਹਨਾਂ ਨੂੰ ਮਾਫ ਕਰਨਾ ਅਕਾਲ ਤਖਤ ਆਪਦਾ ਅਕਾਲ ਤਖਤ ਦੀ ਡਿਊਟੀ ਹੈ।
ਬਿਲਕੁਲ,
ਚੋਰ ਇਹ ਤਾਂ ਨਹੀਂ ਨਾ ਕਹਿ ਸਕਦਾ ਵੀ ਦੇਖੋ ਜੀ ਮੈਨੂੰ ਮੈਨੂੰ ਦਿਓ ਮਾਫੀ ਤੇ ਫਿਰ ਮੈਂ ਤੁਹਾਨੂੰ ਦੱਸੂਗਾ ਚੋਰ ਕੌਣ ਕੌਣ। ਇਹ ਜਿਹੜੀ ਗੱਲ ਹੈ ਮੈਨੂੰ ਇਹ ਹਜਮ ਨਹੀਂ ਹੋ ਰਹੀ ਕਿ ਤਖਤ ਸਾਹਿਬ ਸੁਪਰੀਮ ਨੇ, ਤਖਤ ਤੇ ਜਿਹੜਾ ਬੰਦਾ ਸਮਰਪਿਤ ਹੈ ਉਹਨੂੰ ਇਹ ਅਧਿਕਾਰ ਨਹੀਂ ਕਿ ਉਹ ਦੱਸੇ ਵੀ ਵੀ ਮੇਰੇ ਮੁਤਾਬਕ ਫਲਾਂ ਉਹਨੂੰ ਵੀ ਸਜ਼ਾ ਦਿਓ ਜੀ, ਮੇਰੇ ਮੁਤਾਬਕ ਉਹਨੂੰ ਵੀ ਸਜ਼ਾ ਦਿਓ ਜੀ। ਪੰਜਾਬੀ 'ਚ ਇੱਕ ਆਪਾਂ ਗੱਲ ਕਹਿੰਦੇ ਹੁੰਨੇ ਆ ਕਿ ਕਚਹਿਰੀਆਂ 'ਚ ਜਿਹੜਾ ਇਨਸਾਫ ਹੁੰਦਾ ਉਹ ਫਾਈਲ ਮੁਤਾਬਕ ਹੁੰਦਾ, ਤੇ ਜਿਹੜਾ ਪੰਚਾਇਤ 'ਚ ਇਨਸਾਫ ਹੁੰਦਾ ਉਹ ਤੱਕੜੀ ਵਾਂਗੂ ਤੋਲ ਕੇ ਸੱਚ ਤੇ ਇਨਸਾਫ ਹੁੰਦਾ ਹੈ। ਫਾਈਲ 'ਚ ਬੜਾ ਕੁਝ ਕਈ ਵਾਰੀ ਡਾਕੂਮੈਂਟ ਕੋਈ ਗਲਤ ਆ ਗਿਆ, ਝੂਠ ਆ ਗਿਆ, ਉਹ ਵੀ ਚੱਲ ਜਾਂਦਾ ਹੈ।
ਬਿਲਕੁਲ।
ਸੋ ਇਸ ਕਰਕੇ ਅਕਾਲ ਤਖਤ ਸਾਹਿਬ ਤੇ ਮੈਨੂੰ ਆਪਣੇ ਜਾਤੀ ਤੌਰ ਤੇ ਇਹ ਲੱਗਦਾ, ਚਾਹੇ ਮੈਂ ਇੱਥੇ ਇਕੱਲੇ ਸੁਖਬੀਰ ਬਾਦਲ ਨੂੰ ਨਹੀਂ ਕਹਿ ਰਿਹਾ, ਜਿਹੜਾ ਵੀ ਮਰਜ਼ੀ ਧੜਾ ਹੈ, ਜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤਾਂ ਉਸ ਨੂੰ ਡੰਡੇ ਵਾਂਗੂ ਸਿੱਧਾ ਹੋ ਕੇ ਡੰਡੌਤ ਕਰਦੇ ਹੋਏ ਸਮਰਪਿਤ ਹੋਣਾ ਚਾਹੀਦਾ ਹੈ ਕਿ ਜੀ ਮੇਰੀ ਆਹ ਗਲਤੀ ਹੈ।
ਡਾਕਟਰ ਸਾਹਿਬ, ਇਸੇ ਚੀਜ਼ ਨੂੰ ਹੀ ਉਹਨਾਂ ਦੇ ਵੱਲੋਂ ਗਲਤ ਕਿਹਾ ਜਾ ਰਿਹਾ। ਉਹ ਕਹਿੰਦੇ ਕਿ ਚਾਹੀਦਾ ਇਹ ਸੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ, ਕਿਉਂਕਿ ਉਹਨਾਂ ਨੂੰ ਪੰਦਰਾਂ ਦਿਨ ਦਾ ਟਾਈਮ ਦਿੱਤਾ, ਦੂਜਿਆਂ ਨੂੰ ਸੱਦਿਆ ਸੀ, ਕੈਬਨਿਟ ਮੰਤਰੀ ਜਿਹੜੇ ਉਸ ਸਮੇਂ ਦੀ ਸੀ ਉਹਨਾਂ ਦਾ ਅੱਜ ਜਾਣਾ ਕਹਿੰਦੇ ਬਣਦਾ ਸੀ, ਠੀਕ ਹੈ, ਪਰ ਸੁਖਬੀਰ ਸਿੰਘ ਬਾਦਲ ਹੋਣੀ ਅੱਜ ਹੀ ਚਲੇ ਗਏ ਆ। ਉਹਨਾਂ ਨੂੰ ਚਾਹੀਦਾ ਇਹ ਸੀਗਾ ਕਿ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਦੇ ਕੋਲੋਂ, ਸਾਹਿਬ ਦੇ ਕੋਲੋਂ ਔਰ ਬਾਕੀ ਜਥੇਦਾਰ ਸਾਹਿਬਾਨਾਂ ਦੇ ਕੋਲੋਂ ਟਾਈਮ ਮੰਗਦੇ, ਟਾਈਮ ਮੰਗਣ ਤੋਂ ਬਾਅਦ ਉੱਥੇ ਪੇਸ਼ ਹੁੰਦੇ, ਫਿਰ ਉਹ ਉੱਥੇ ਅੱਗੇ ਜਿਹੜੀ ਸਜ਼ਾ ਲਾਉਂਦੇ। ਕਹਿੰਦੇ ਕਿ ਅੱਜ ਜਾਣ ਦਾ ਫਾਇਦਾ ਹੀ ਨਹੀਂ ਸੀ, ਅੱਜ ਇਹਨਾਂ ਨੂੰ ਗੁਰਮਰਿਆਦਾ ਦਾ ਕਹਿੰਦੇ ਇਹਨਾਂ ਨੂੰ ਪਤਾ ਹੀ ਨਹੀਂ ਹੈ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਆਪਣੇ ਪੱਤਰ ਦੇ ਵਿੱਚ ਇਹ ਲਿਖ ਰਹੇ ਨੇ ਕਿ ਠੀਕ ਹੈ ਜੀ, ਮੈਂ ਜੋ ਤੁਸੀਂ ਕੱਲ ਮੈਨੂੰ ਤਨਖਾਹੀਆ ਕਰਾਰ ਦਿੱਤਾ ਹੈ ਮੈਂ ਉਹਨੂੰ ਪ੍ਰਵਾਨ ਕਰਦਾ, ਅੱਗੋਂ ਜਦੋਂ ਤੁਸੀਂ ਮੀਟਿੰਗ ਰੱਖੋਗੇ ਮੈਂ ਹਾਜ਼ਰ ਹਾਂ। ਉਹਨਾਂ ਦਾ ਹੁਣ ਟੈਕਨੀਕਲੀ ਇੱਥੇ ਸੁਖਬੀਰ ਠੀਕ ਆ ਜਾਂ ਨਹੀਂ, ਔਰ ਉਹਨਾਂ ਦੇ ਇਲਜ਼ਾਮ ਠੀਕ ਆ ਜਾਂ ਨਹੀਂ?
ਮੇਰੀ ਗੱਲ ਸੁਣੋ ਸਿੱਧੂ ਸਾਹਿਬ, ਪਹਿਲੀ ਗੱਲ ਤਾਂ ਇਹ ਤੇ ਵੀ ਡਿਬੇਟ ਹੋ ਰਹੀ ਹੈ, ਇਹ ਤੇ ਵੀ ਬੜੇ ਕਿੰਤੂ ਪਰੰਤੂ ਆ ਰਹੇ ਨੇ ਕਿ ਤਨਖਾਹੀਆ ਕੀ ਹੁੰਦਾ ਹੈ। ਬੇਸਿਕਲੀ ਸਰੋਤਿਆਂ ਨੂੰ ਮੈਂ ਸਪਸ਼ਟ ਕਰਦਾ ਕਿ ਉਸ ਜ਼ਮਾਨੇ 'ਚ ਜਿਹੜੇ ਬੰਦੇ ਗੁਰੂ ਤੋਂ ਆਕੀ ਹੋ ਕੇ ਮੁਗਲ ਫੌਜ ਦੀ ਜਾਂ ਕਿਸੇ ਹੋਰ ਫੌਜ ਤੋਂ ਤਨਖਾਹ ਲੈਂਦੇ ਸੀ ਤੇ ਪਰਵਾਹ ਨਹੀਂ ਸੀ ਕਰਦੇ ਸਿੱਖ ਸਿਧਾਂਤਾਂ ਦੀ, ਉਹਨਾਂ ਨੂੰ ਤਨਖਾਹੀਆ ਕਿਹਾ ਜਾਂਦਾ ਸੀ, ਐਡਾ ਵੱਡਾ ਗੁਨਾਹ ਕਰਦੇ। ਯਾਨੀ ਕਿ ਦੂਜੇ ਰੂਪ 'ਚ ਇਹ ਕਹਿ ਲਓ ਕਿ ਜਿਹੜੇ ਬੰਦੇ ਕਿਸੇ ਸਮੇਂ ਆਕੀ ਹੋ ਗਏ, ਬਾਗੀ ਹੋ ਗਏ ਤਖਤ ਤੋਂ, ਜਿਵੇਂ ਜਗਦੇਵ ਸਿੰਘ ਤਲਵੰਡੀ ਜਦੋਂ ਤਖਤ ਤੇ ਬੁਲਾਇਆ ਉਹਨੇ ਤਖਤ ਦੀ ਪਰਵਾਹ ਨਹੀਂ ਕੀਤੀ, ਫੇਰ ਉਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਉਹਦਾ ਮਤਲਬ ਇਹ ਸੀ ਕਿ ਇਹਨੂੰ ਭਾਈ ਪੰਥ ਨੇ ਮੂੰਹ ਨਹੀਂ ਲਾਉਣਾ ਜਿੰਨੀ ਦੇਰ ਮਾਫੀ ਮੰਗਦਾ ਜਾਂ ਸਮਰਪਿਤ ਨਹੀਂ ਹੁੰਦਾ ਤਖਤ ਨੂੰ। ਇਸੇ ਤਰ੍ਹਾਂ ਬਰਨਾਲਾ ਸਾਹਿਬ ਨੂੰ ਜਿਹੜੇ ਮੌਕੇ ਦੇ ਮੁੱਖ ਮੰਤਰੀ ਸੀ, ਉਹਨਾਂ ਨੂੰ ਜਦੋਂ ਬੁਲਾਇਆ ਗਿਆ ਉਹਨਾਂ ਨੇ ਆਨਾਕਾਨੀ ਕੀਤੀ, ਜਦੋਂ ਅੜ ਗਏ ਫਿਰ ਉਹ ਤਨਖਾਹੀਆ ਕਰਾਰ ਦਿੱਤਾ। ਹੁਣ ਇੱਥੇ ਇਹ ਵੀ ਇੱਕ ਇਸ਼ੂ ਹੈ ਨਾ, ਤਨਖਾਹੀਏ ਦਾ ਮਤਲਬ ਇਹ ਹੈ ਕਿ ਦੋਸ਼ੀ ਕਰਾਰ ਦਿੱਤਾ ਉਹਨੂੰ, ਦੋਸ਼ੀ ਕਰਾਰ ਦਾ ਮਤਲਬ ਇਹ ਹੈ, ਕੋਰਟ ਜਿਵੇਂ ਆਪਣੇ ਅਕਸਰ ਕਰਦੀ ਹੈ ਕਿ ਪਹਿਲੇ ਦਿਨ ਦੋਸ਼ੀ ਕਰਾਰ ਦਿੱਤਾ, ਅਗਲੇ ਹਫ਼ਤੇ ਉਹ ਸਜ਼ਾ ਸੁਣਾਉਂਦੀ ਹੈ ਕਿ ਸਜ਼ਾ ਕਿੰਨੀ ਹੋਊ।
ਜੀ ਬਿਲਕੁਲ ਠੀਕ।
ਕੋਰਟ ਦੀ ਮਰਜ਼ੀ ਹੈ, ਸਜ਼ਾ ਕਿਸੇ ਦੀ ਕਿਸੇ ਅਨੁਸਾਰ ਘੱਟ ਹੋ ਜੇ, ਵੱਧ ਹੋ ਜੇ, ਉਹ ਕੋਰਟ ਦਾ ਆਪਦਾ ਅਧਿਕਾਰ ਖੇਤਰ ਹੈ। ਇਸੇ ਤਰ੍ਹਾਂ ਇਹ ਸਿੰਘ ਸਾਹਿਬਾਨਾਂ ਦਾ ਅਕਾਲ ਤਖਤ ਦੇ ਜਥੇਦਾਰ ਜੀ ਦੀ ਅਗਵਾਈ ਵਿੱਚ ਉਹਨਾਂ ਦਾ ਅਧਿਕਾਰ ਖੇਤਰ ਹੈ ਕਿ ਉਹ ਸਜ਼ਾ ਕੀ ਲਾਉਂਦੇ ਨੇ। ਪਰ ਦੋਸ਼ੀ ਤਾਂ ਡਿਕਲੇਅਰ ਹੋ ਗਿਆ ਨਾ, ਤੇ ਜੇ ਦੋਸ਼ੀ ਡਿਕਲੇਅਰ ਹੋ ਗਿਆ ਫਿਰ ਉਹ ਦੋਸ਼ ਦੇ ਤਹਿਤ ਮਤਲਬ ਉਹ ਆਨਾਕਾਨੀ ਕਰਨੀ ਨਹੀਂ ਚਾਹੀਦੀ।
ਨਹੀਂ, ਅੱਜ ਅੱਜ ਉਹਨਾਂ ਦਾ ਪੇਸ਼ ਹੋਣਾ ਟੈਕਨੀਕਲ ਠੀਕ ਸੀ ਜਾਂ ਗਲਤ ਹੈ?
ਦੇਖੋ, ਫਿਰ ਮੈਂ ਕਹਿਣਾ ਅੱਜ ਟੈਕਨੀਕਲ ਪੇਸ਼ ਹੋਣਾ, ਜੇ ਉਹਨਾਂ ਨੇ ਸਿੰਘ ਸਾਹਿਬਾਨ ਨੇ ਪੰਦਰਾਂ ਦਿਨਾਂ ਦੇ ਵਿੱਚ ਕਿਹਾ ਹੈ ਤੇ ਅੱਜ ਤਾਂ ਉਹਨਾਂ ਨੇ ਦੱਸਿਆ ਹੀ ਹੈ ਜਾ ਕੇ ਨਾ ਵੀ ਜਦੋਂ ਵੀ ਬੁਲਾ ਲਿਆ ਜਾਏਗਾ ਅਸੀਂ ਪੇਸ਼ ਹੋ ਜਾਂਗੇ ਜੀ।
ਜਾਣੀ ਟੈਕਨੀਕਲ ਠੀਕ ਨੇ।
ਮੈਨੂੰ ਇਹ ਲੱਗਦਾ ਹੈ ਕਿ ਠੀਕ ਹੈ ਜੀ।
ਆ ਠੀਕ ਹੈ ਗੱਲ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਸਮਾਂ ਦੇ ਦਿਓ, ਸਮਾਂ ਮਤਲਬ ਜਦੋਂ ਮੈਨੂੰ ਸੱਦੋਗੇ ਮੈਂ ਹਾਜ਼ਰ ਹਾਂ।
ਦੇਖੋ, ਜੇ ਤਾਂ ਸੁਖਬੀਰ ਬਾਦਲ ਇਹ ਕਹਿੰਦੇ ਨੇ ਕਿ ਮੈਂ ਤਾਂ ਜੀ ਅੱਜ ਹੀ ਪੇਸ਼ ਹੋਊਂਗਾ, ਬਾਅਦ ਚ ਮੈਂ ਨਹੀਂ ਆਉਣਾ, ਫਿਰ ਤਾਂ ਅਸੀਂ ਗਲਤ ਕਹੀਏ। ਅੱਜ ਪੇਸ਼ ਹੋ ਕੇ ਉਹਨੇ ਇਹ ਕਿਹਾ ਕਿ ਜੀ ਮੈਨੂੰ ਜਦੋਂ ਬੁਲਾਉਂਗੇ ਮੈਂ ਆ ਜਾਊਂਗਾ, ਇਹਦਾ ਅਰਥ ਤਾਂ ਇਹੀ ਨਿਕਲਦਾ ਨਾ।
ਜੀ ਬਿਲਕੁਲ।
ਹੁਣ ਇਹ ਹੁਣ ਇਹ ਸੁਪਰੀਮ ਸੰਸਥਾ ਅਕਾਲ ਤਖਤ ਦੇ ਜਥੇਦਾਰ ਜੀ ਨੇ ਦੇਖਣਾ ਹੈ ਕਿ ਉਹਨੂੰ ਕਦੋਂ ਬੁਲਾਉਣਾ ਹੈ। ਇਹ ਚਿੱਠੀ ਨਾਲ ਵੀ ਸਰ ਸਕਦਾ ਸੀ, ਪੇਸ਼ ਹੋਣ ਦੀ ਜ਼ਰੂਰਤ ਨਹੀਂ ਸੀ। ਪਰੰਤੂ ਫਿਰ ਮੈਂ ਕਹਿਣਾ ਕਿ ਜਿਹੜਾ ਸਾਡਾ ਅਕਾਲੀ ਦਲ ਹੈ, ਇਹ ਬਾਦਲ, ਇਹ ਸਿਆਸਤ ਦੇ ਚੱਕਰ 'ਚ ਪੈ ਰਿਹਾ ਹੈ ਜ਼ਿਆਦਾਤਰ ਨਾ ਇੱਕ ਦੂਜੇ ਤੇ ਦੂਸ਼ਣ ਲਾ ਕੇ।
ਮੈਂ ਇਸੇ ਤੇ ਹੀ ਮੈਂ ਤੁਹਾਡੇ ਵਾਲੀ ਗੱਲ ਦਾ ਹੀ ਸਵਾਲ ਲੈਣ ਲੱਗਿਆ ਸੀ। ਹੁਣ ਉਹਨਾਂ ਨੇ ਨਾਲ ਇਹ ਵੀ ਇਹ ਵੀ ਗੱਲ ਡਾਕਟਰ ਸਾਹਿਬ ਖੜੀ ਕੀਤੀ ਹੈ, ਉਹ ਕਹਿੰਦੇ ਕਿ ਕੱਲ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਨਖਾਹੀਆ ਕਰਾਰ ਦਿੱਤਾ, ਅੱਜ ਬਾਗੀਆਂ ਨੇ ਮੀਟਿੰਗ ਕਰ ਲਈ ਹੈ। ਉਹ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਹੁਣ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਕਹਿੰਦੇ ਆ ਜੀ ਉਹ ਤਨਖਾਹੀਆ ਨਾ ਤਾਂ ਤਨਖਾਹੀਆ ਤੇ ਨਾ ਹੀ ਪਤਿਤ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਹਿੰਦੇ ਨਹੀਂ ਹੋ ਸਕਦਾ। ਤਾਂ ਉਹਨਾਂ ਨੇ ਇਹ ਗੱਲ ਕਹਿਤੀ ਹੈ। ਔਰ ਨਾਲ ਹੀ ਨਾਲ ਹੁਣ ਇਹ ਸਮਝ ਨਹੀਂ ਆਉਂਦੀ ਕਿ ਇਹ ਲੜਾਈ ਸਿਧਾਂਤਾਂ ਦੀ ਹੈ ਜਾਂ ਸਿਰਫ ਪ੍ਰਧਾਨਗੀ ਦੀ ਹੈ।
ਮਤਲਬ ਮੈਨੂੰ ਹੈਰਾਨੀ ਇਹ ਲੱਗਦੀ ਹੈ, ਜਿਹਨੂੰ ਆਪਾਂ ਬਾਗੀ ਧੜਾ ਕਹਿੰਦੇ ਆ, ਉਹਨਾਂ ਨੂੰ ਅੱਜ ਹੁਣ ਪਤਾ ਲੱਗਿਆ ਵੀ ਇਹ ਪਤਿਤ ਵੀ ਹੈ। ਇਹ ਤਾਂ ਇੰਨਾ ਚਿਰ ਪਤਾ ਹੀ ਨਹੀਂ ਲੱਗਿਆ ਉਹਨੂੰ, ਬੜੀ ਕਮਾਲ ਦੀ ਗੱਲ ਹੈ ਨਾ, ਇੰਨਾ ਦੇਰ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਵੀ ਸੁਖਬੀਰ ਬਾਦਲ ਪਤਿਤ ਹੈ। ਇਹਦਾ ਮਤਲਬ ਇਹ ਹੈ, ਫਿਰ ਮੈਂ ਉਹੀ ਗੱਲ ਕਹਿਣਾ ਕਿ ਜੇਕਰ ਮੇਰੇ ਤੇ ਚੋਰੀ ਦਾ ਦੋਸ਼ ਸਾਬਤ ਹੋ ਗਿਆ, ਫਿਰ ਮੈਂ ਉੱਥੇ ਗਵਾਹੀ ਦਿੰਦਾ ਵੀ ਉਹ ਵੀ ਚੋਰ ਹੈ ਜੀ, ਉਸ ਗਵਾਹੀ ਦਾ ਕੋਈ ਕੀਮਤ ਨਹੀਂ ਰਹਿ ਜਾਂਦੀ। ਮਤਲਬ ਜਿਸ ਕਿਸਮ ਨਾਲ ਇੱਥੇ ਆ ਕੇ ਇਹੀ ਸਮਝ ਲੱਗ ਰਹੀ ਹੈ ਕਿ ਜਿਹੜੀ ਲੜਾਈ ਹੈ ਉਹ ਸਿਆਸੀ ਹੈ, ਸਿਆਸੀ ਜ਼ਮੀਨ ਹਥਿਆਉਣ ਦੀ ਹੈ। ਹਾਂ, ਇੱਕ ਗੱਲ ਮੈਨੂੰ ਜ਼ਰੂਰ ਲੱਗਦੀ ਹੈ ਕਿ ਜੋ ਕੁਝ ਵੀ ਇਹ ਹੋ ਗਿਆ, ਚਾਹੇ ਕਈ ਲੋਕਾਂ ਦੀ ਪਰਸੈਪਸ਼ਨ ਹੈ ਕਿ ਜਥੇਦਾਰ ਜੀ ਵੀ ਦਬਾਅ ਥੱਲੇ ਨੇ। ਕਈ ਲੋਕਾਂ ਦੀ ਪਰਸੈਪਸ਼ਨ ਹੈ ਕਿ ਸ਼੍ਰੋਮਣੀ ਕਮੇਟੀ ਆਪਣਾ ਦਬਾਅ ਪਾ ਰਹੀ ਹੈ, ਕਈ ਲੋਕਾਂ ਦੀ ਪਰਸੈਪਸ਼ਨ ਹੈ ਕਿ ਸ਼੍ਰੋਮਣੀ ਕਮੇਟੀ ਵੀ ਸੁਖਬੀਰ ਬਾਦਲ ਦੇ ਦਬਾਅ ਥੱਲੇ ਕੰਮ ਕਰ ਰਹੀ ਹੈ। ਇਹ ਸਾਰੀਆਂ ਜਿਹੜੀਆਂ ਪਰਸੈਪਸ਼ਨ ਬਣ ਰਹੀਆਂ ਨੇ, ਲੋਕ ਜਿਹੜਾ ਕੁਝ ਸੋਚ ਰਹੇ ਨੇ, ਕਈ ਸਾਰੇ ਦਬਾਅ ਜਥੇਦਾਰ ਜੀਆਂ ਤੇ ਵੀ ਨੇ ਬਾਹਰੋਂ, ਉਹਨਾਂ ਤੋਂ ਸਿੱਖ ਸਮਾਜ ਦੇ, ਕਿ ਉਹ ਵੀ ਜਿਹੜਾ ਆਪਣਾ ਸਟੈਂਡ ਲੈਣਾ ਉਹ ਇਸ ਤਰ੍ਹਾਂ ਦਾ ਲੈਣ। ਇੱਥੋਂ ਤੱਕ ਵੀ ਕਈ ਲੋਕਾਂ ਨੇ ਤਾਂ ਇਹ ਵੀ ਬਿਆਨ ਦਿੱਤੇ ਨੇ ਕਿ ਜਥੇਦਾਰ ਜੀਆਂ ਦੇ ਵਿੱਚ ਜਿਹੜੇ ਇੱਕ ਸਾਬਕਾ ਜਥੇਦਾਰ ਨੇ ਅਕਾਲ ਤਖਤ ਦੇ ਵੀ, ਅੱਜ ਕੱਲ ਉਹ ਆਪਣੇ ਜਥੇਦਾਰ ਨੇ ਦਮਦਮਾ ਸਾਹਿਬ ਦੇ, ਕਿ ਉਹਨਾਂ ਵੱਲੋਂ ਵੀ ਇੱਕ ਦਬਾਅ ਹੈ ਕਿ ਜੇਕਰ ਜੇ ਸਾਰਾ ਸਰੋ ਨਿਯਮਾਂ ਮੁਤਾਬਕ ਜਾਂ ਸਿੱਖ ਰਵਾਇਤਾਂ ਮੁਤਾਬਕ ਨਾ ਹੋਇਆ ਤਾਂ ਮੈਂ ਬਾਗੀ ਹੋ ਜਾਊਂਗਾ। ਮਤਲਬ ਇਸ ਕਿਸਮ ਨਾਲ ਬਹੁਤ ਸਾਰੇ ਦਬਾਅ ਨੇ ਉਹ ਦਬਾਵਾਂ ਦੇ ਅਧੀਨ ਇਹ ਗੱਲ ਮੈਂ ਵਾਕਈ ਮੈਂ ਆਸ ਵੀ ਰੱਖਦਾ ਕਿ ਜਥੇਦਾਰ ਸਾਹਿਬਾਨ ਤੇ ਬਹੁਤ ਵੱਡਾ ਦਬਾਅ ਹੈ, ਜੇਕਰ ਉਹਨਾਂ ਤੋਂ ਕੋਈ ਫੈਸਲਾ ਸਿੱਖ ਜਜ਼ਬਾਤਾਂ ਦੀ ਪ੍ਰਤੀਨਿਧਤਾ ਨਾ ਕਰਦਾ ਹੋਇਆ ਉਹ ਫੈਸਲਾ ਹੋ ਗਿਆ ਤਾਂ ਹੋ ਸਕਦਾ ਪਹਿਲਾਂ ਵਾਂਗੂ ਕੋਈ ਫੈਸਲਾ ਵਾਪਸ ਨਾ ਲੈਣਾ ਪੈ ਜੇ।
ਜੀ।
ਇਸ ਕਰਕੇ ਔਰ ਅਕਾਲੀ ਦਲ ਨੂੰ ਵੀ ਇਹੀ ਸੂਟ ਕਰਦਾ ਹੈ।
ਨਹੀਂ ਡਾਕਟਰ ਸਾਹਿਬ, ਵੈਸੇ ਵੈਸੇ ਤੁਸੀਂ ਕਾਫੀ ਨੌਲੇਜ ਰੱਖਦੇ ਹੋ, ਕਿ ਤੁਹਾਨੂੰ ਲੱਗਦਾ ਹੈ ਕਿ ਪਤੇ, ਚਲੋ ਮੈਨੂੰ ਨਹੀਂ ਪਤਾ ਕਿ ਉਹ ਸੁਖਬੀਰ ਬਾਦਲ ਨੂੰ ਕਹਿੰਦੇ ਆ ਕਿ ਨਹੀਂ ਕਹਿੰਦੇ, ਮੈਨੂੰ ਲੱਗਦਾ ਕਿ ਉਹਨਾਂ ਨੇ ਦੋ ਸ਼ਰਤਾਂ ਦੱਸੀਆਂ ਹੋਣੀਆਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨਾ ਤਾਂ ਪਤਿਤ, ਮੋਨਾ ਜਾਂ ਅੰਮ੍ਰਿਤਧਾਰੀ ਤੋਂ ਬਿਨਾਂ ਨਹੀਂ ਕਹਿੰਦੇ, ਹੋ ਸਕਦਾ ਇਹੋ ਜਿਹੀ ਗੱਲ ਜਾਂ ਤਾਂ ਕਹਿੰਦੇ ਹੋਣਗੇ, ਜਾਂ ਫਿਰ ਨਾਲ ਦੀ ਨਾਲ ਜਿਵੇਂ ਉਹਨਾਂ ਨੇ ਸੁਖਬੀਰ ਨੂੰ ਤਨਖਾਹੀਆ ਕਰਾਰ ਦਿੱਤਾ ਹੈ, ਨਾਲ ਉਹਨਾਂ ਨੇ ਇਹ ਸ਼ਰਤ ਰੱਖੀ ਆ ਵੀ ਇੱਕ ਤਾਂ ਕਹਿੰਦੇ ਕਿ ਪਤਿਤ, ਇੱਕ ਤਨਖਾਹੀਆ ਜਿਵੇਂ ਸੁਖਬੀਰ ਨੇ, ਉਹ ਕਹਿੰਦੇ ਕਿ ਹੋ ਨਹੀਂ ਸਕਦਾ ਅਕਾਲੀ ਦਲ ਦਾ ਪ੍ਰਧਾਨ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਹੋ ਸਕਦਾ ਹੈ ਤਨਖਾਹੀਆ ਕਰਾਰ ਦੇਣ ਤੋਂ ਬਾਅਦ, ਹੁਣ ਫਰਜ਼ ਕਰ ਲਓ ਕਿ ਜਦੋਂ ਕਿਸੇ ਅਫਸਰ ਦੇ ਉੱਪਰ ਕੋਈ ਦੋਸ਼ ਤੈਅ ਹੋ ਜਾਂਦੇ ਆ ਜਾਂ ਕਹਿ ਲਓ ਕਿ ਕੋਈ ਵੀ ਸਸਪੈਂਡ ਕਰ ਦਿੰਦੇ ਜਾਂ ਜੋ ਵੀ ਹੈ, ਉਹ ਹਾਂਜੀ
ਗਲਤ ਕਹਿ ਰਹੇ ਹੋ ਤੁਸੀਂ, ਦੋਸ਼ ਤੈਅ ਨਹੀਂ, ਦੋਸ਼ ਸਾਬਤ ਹੋ ਜਾਂਦੇ, ਕਰਾਰ ਦੇਣ ਦਾ ਮਤਲਬ ਦੋਸ਼ ਸਾਬਤ ਹੋ ਗਏ,
ਦੋਸ਼ ਸਾਬਤ ਹੋ ਜਾਂਦੇ ਆ। ਦੋਸ਼ੀ ਕਰਾਰ ਦੇਤਾ, ਤਾਂ ਉਹ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਅਹੁਦੇ ਤੇ ਬਣੇ ਰਹਿ ਸਕਦੇ ਆ?
ਇਹਨੂੰ ਦੋ ਭਾਗਾਂ 'ਚ ਵੰਡ ਲਓ। ਪਹਿਲੀ ਗੱਲ ਕਿ ਨੈਤਿਕ ਆਧਾਰ ਤੇ ਉਹ ਨਹੀਂ ਰਹਿ ਸਕਦੇ
ਜੀ।
ਐਕਚੁਅਲੀ ਕੀ ਸੀ ਨਾ, ਸਮਾਂ ਦੇਖਦੇ ਹੋਏ ਇਹਨਾਂ ਨੇ ਇੱਕ ਨਵਾਂ ਸੰਵਿਧਾਨ ਬਣਾ ਲਿਆ ਜਦੋਂ ਪੰਜਾਬੀ ਪਾਰਟੀ ਬਣਾਈ ਹੈ।
ਅੱਛਾ।
ਹੁਣ ਉਹ ਸੰਵਿਧਾਨ ਦੇ ਅਨੁਸਾਰ ਜੇ ਚੱਲਦੇ ਨੇ ਫਿਰ ਇਹ ਕੁਝ ਹੋ ਸਕਦਾ ਹੈ ਕਿ ਜਿਹੜਾ ਉਹ ਦੇਖੋ ਜਿਹੜਾ ਪਤਿਤ ਹੋਣਾ ਹੈ ਨਾ ਸਿੱਖ ਲਈ, ਸਿੱਖ ਲਈ ਪਤਿਤ ਹੋਣਾ ਤਾਂ ਤਨਖਾਹੀਏ ਤੋਂ ਵੀ ਵੱਡਾ ਗੁਨਾਹ ਹੈ ਉਹਦਾ ਵਿਧੀ ਵਿਧਾਨ ਤਾਂ ਹੋਰ ਹੈ।
ਜੀ, ਹੂੰ
ਜਿਹੜਾ ਪੁਰਾਣਾ ਅਕਾਲੀ ਦਲ ਜੋ ਰਵਾਇਤਾਂ ਹੁੰਦੀਆਂ ਸੀ ਉਹਦੇ ਵਿੱਚ ਨਹੀਂ ਸੀ ਹੋ ਸਕਦਾ।
ਜੀ।
ਹੁਣ ਇਹ ਇਹ ਜਿਹੜੀ ਪੰਜਾਬੀ ਪਾਰਟੀ ਬਣਾਈ ਗਈ, ਕਦੋਂ ਕਹਿੰਦੇ ਹੋ ਤੁਸੀਂ ਆਹ ਨੱਬਿਆਂ ਦੇ ਨੇੜੇ ਤੇੜੇ ਉਸ ਦਹਾਕੇ 'ਚ, ਉਹ ਜਿਹੜੀ ਪੰਜਾਬੀ ਪਾਰਟੀ ਵਾਲਾ ਸੰਵਿਧਾਨ ਹੈ ਜਾਂ ਹੁਣ ਇਲੈਕਸ਼ਨ ਕਮਿਸ਼ਨ ਨੂੰ ਦਿੱਤਾ ਗਿਆ ਹੈ। ਹੁਣ ਉਹ ਕਮਿਸ਼ਨ ਇਸ ਅਕਾਲੀ ਦਲ ਦਾ ਹੈ ਕਿ ਨਹੀਂ? ਜੇਕਰ ਇਹ ਐਦਾਂ ਮੰਨ ਲਿਆ ਜਾਵੇ ਤਾਂ ਇੱਕ ਹੋਰ ਕਾਨੂੰਨੀ ਤੌਰ ਤੇ ਦਿੱਕਤ ਖੜੀ ਹੋ ਜੂਗੀ।
ਜੀ।
ਕਾਨੂੰਨੀ ਤੌਰ ਤੇ ਅੜਚਣ ਇਹ ਖੜੀ ਹੋ ਜੂਗੀ ਕਿ ਧਰਮ ਨੂੰ ਨਾਲ ਲੈ ਕੇ ਕੋਈ ਸਿਆਸੀ ਪਾਰਟੀ ਚੱਲ ਸਕਦੀ ਹੈ ਕਿ ਨਹੀਂ।
ਹੂੰ ਹੂੰ ਹੂੰ
ਮਤਲਬ ਇਹ ਬਹੁਤ ਵੱਡੀ ਗੁੰਝਲਦਾਰ ਸਿਚੁਏਸ਼ਨ ਬਣਾ ਲਈ। ਇਹਦੇ ਵਿੱਚੋਂ ਲੱਗ ਰਿਹਾ ਦੋਨੇ ਧੜਿਆਂ ਨੂੰ ਵੀ ਅਸੀਂ ਇੱਕ ਦੂਜੇ ਨੂੰ ਫਸਾਉਣ 'ਚ ਕਾਮਯਾਬ ਹੋ ਜਾਂਗੇ, ਪਰੰਤੂ ਪੈਂਤੜਾ ਦਰ ਪੈਂਤੜਾ, ਪੈਂਤੜਾ ਦਰ ਪੈਂਤੜਾ ਉਹ ਆਪਣੇ ਆਪ ਫਸਦੇ ਜਾ ਰਹੇ ਨੇ।
ਹੂੰ
ਇਹਦੇ ਵਿੱਚ ਸੁਖਬੀਰ ਬਾਦਲ ਵੀ ਫਸੇ ਨੇ ਸਮੇਂ ਸਿਰ। ਜੇਕਰ ਇਹ ਅੱਛਾ, ਦੂਜਾ ਨੈਤਿਕ ਤੌਰ ਤੇ ਕੋਈ ਅਧਿਕਾਰ ਹੀ ਨਹੀਂ ਰਹਿ ਜਾਂਦਾ। ਜਦੋਂ ਦੋਸ਼ੀ ਕਰਾਰ ਗਿਆ, ਸਜ਼ਾ ਚਾਹੇ ਇੱਕ ਦਿਨ ਦੀ ਹੋਵੇ ਚਾਹੇ ਘੰਟੇ ਦੀ ਹੋਵੇ, ਸਸਪੈਂਡ ਟਰਮੀਨੇਟ ਤਾਂ ਤਾਂ ਵੀ ਹੋਊਗਾ ਨਾ ਬੰਦਾ।
ਕੱਲ ਨੂੰ ਕੱਲ ਨੂੰ ਡਾਕਟਰ ਸਾਹਿਬ ਇਹ ਵੀ ਹੋ ਸਕਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸਰਕਾਰ ਦੇ ਵਿੱਚ ਭਾਗੀਦਾਰ ਹੋਣ ਦੇ ਕਰਕੇ ਦੂਜੇ ਕੈਬਨਿਟ ਮੰਤਰੀਆਂ ਜਿਹੜੇ ਉਦੋਂ ਦੇ ਹੁੰਦੇ ਸੀ ਉਹਨਾਂ ਨੂੰ ਬੁਲਾਇਆ ਗਿਆ, ਹਲੇ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਦਾ ਪੱਖ ਸੁਣਨ ਦੇ ਲਈ ਬੁਲਾਇਆ ਗਿਆ, ਉਹਨਾਂ ਤੋਂ ਜਵਾਬ ਮੰਗਿਆ ਗਿਆ। ਕੱਲ ਨੂੰ ਉਹਨਾਂ ਦਾ ਜਵਾਬ ਸੁਣਨ ਤੋਂ ਬਾਅਦ ਜਥੇਦਾਰ ਸਾਹਿਬ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਕਰ ਸਕਦੇ ਆ ਤੇ ਫੇਰ ਉਹ ਕਿੱਥੇ ਭੱਜਣਗੇ?
ਬਿਲਕੁਲ ਬਿਲਕੁਲ। ਮੈਨੂੰ ਅਜੇ ਵੀ ਇਹ ਲੱਗਦਾ ਹੈ ਕਿ ਜੇਕਰ ਇਹ ਕਾਊਂਟਰ ਦਰ ਕਾਊਂਟਰ, ਜਿਵੇਂ ਪੁਲਿਸ ਕਰਦੀ ਹੁੰਦੀ ਹੈ ਨਾ ਕਿ ਇੱਕ ਬੰਦੇ ਤੇ ਪਰਚਾ ਹੋ ਗਿਆ, ਦੂਜੇ ਤੇ ਕਾਊਂਟਰ ਪਰਚਾ ਦਰਜ ਕਰ ਲਓ, ਫਿਰ ਰਾਜੀਨਾਮਾ ਸੌਖਾ ਹੋ ਜਾਂਦਾ ਹੈ।
ਜੀ।
ਆਮ ਲੋਕ ਇਹਨੂੰ ਏਦਾਂ ਸੋਚ ਰਹੇ ਨੇ ਕਿ ਇਹ ਗੇਮ ਏਦਾਂ ਤਾਂ ਨਹੀਂ ਬਣ ਰਹੀ ਕਿਤੇ।
ਹੂੰ।
ਪਰ ਇਹਦੇ ਵਿੱਚ ਮੈਂ ਮੈਂ ਜਾਤੀ ਤੌਰ ਤੇ ਮੰਨਦਾ ਵੀ ਇਹਦੇ ਵਿੱਚ ਜਿਹੜੇ ਪੰਥਕ ਸ਼ਖਸੀਅਤਾਂ ਨੇ, ਜਿਹੜੇ ਜਥੇਦਾਰ ਜੀ ਨੇ, ਉਹਨਾਂ ਨੂੰ ਭਾਵੇਂ ਟਾਈਮ ਲੈ ਲੈਣਾ ਚਾਹੀਦਾ ਹੈ, ਪਰੰਤੂ ਸਿੱਖ ਪਰੰਪਰਾਵਾਂ ਦਾ ਪੂਰਾ ਧਿਆਨ ਰੱਖਦੇ ਹੋਏ ਫੈਸਲਾ ਕਰਨਾ ਚਾਹੀਦਾ ਹੈ। ਨਹੀਂ ਕੱਲਾ ਅਕਾਲੀ ਦਲ ਤਾਂ ਖਤਮ ਹੋ ਜੂ, ਅਕਾਲੀ ਦਲ ਤਾਂ ਦੁਬਾਰਾ ਬਣ ਜੂ, ਮੈਨੂੰ ਅਕਾਲੀ ਦਲ ਦੀ ਉਹਦੀ ਚਿੰਤਾ ਨਹੀਂ। ਮੈਨੂੰ ਚਿੰਤਾ ਸਾਡੀ ਅਕਾਲ ਤਖਤ ਸਾਹਿਬ ਦੀ ਜਿਹੜੀ ਸੰਸਥਾ ਹੈ ਨਾ, ਉਹਦੀ ਸੁਪਰਮੇਸੀ ਦੀ ਹੈ ਕਿ ਉਹ ਤੇ ਕੋਈ ਆਂਚ ਨਾ ਆਵੇ। ਅਕਾਲੀ ਦਲ ਆਉਂਦੇ ਜਾਂਦੇ ਰਹਿੰਦੇ ਨੇ, ਬਣਦੇ ਰਹਿੰਦੇ ਨੇ,
ਕਿਉਂਕਿ ਜਦੋਂ ਭਾਵਨਾ, ਜਦੋਂ ਰਿਸਪੈਕਟ, ਜਦੋਂ ਮਤਲਬ ਸਾਡੀ ਸ਼ਰਧਾ ਟੁੱਟ ਜਾਂਦੀ ਹੈ, ਉਦੋਂ ਬੰਦਾ ਮੇਰੇ ਖਿਆਲ 'ਚ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ।
ਮੈਂ ਮੈਂ ਫੇਰ ਕਹਿਣਾ, ਮੰਨ ਲਓ ਜੇ ਕੱਲ ਨੂੰ ਇੱਕ ਹੋਰ, ਕਿੰਨੇ ਅਕਾਲੀ ਦਲ ਨੇ, ਇੱਕ ਹੋਰ ਅਕਾਲੀ ਦਲ ਦਾ ਪ੍ਰਧਾਨ ਉਹ ਕਹਿ ਦੇਵੇ ਕਿ ਜੀ ਸਾਰੇ ਅਕਾਲੀ ਦਲ ਭੰਗ ਕਰਕੇ ਮੈਨੂੰ ਪ੍ਰਧਾਨ ਮੰਨ ਲਿਆ ਜਾਵੇ, ਬਾਕੀ ਸਾਰੇ ਪਤਿਤ ਨੇ ਇਹ ਨੇ, ਫੇਰ ਉੱਥੇ ਸਾਡਾ ਅਕਾਲ ਤਖਤ ਕੀ ਕਰੂਗਾ?
ਹੂੰ ਹੂੰ ਬਿਲਕੁਲ।
ਇੱਥੇ ਕਈ ਤਰ੍ਹਾਂ ਦੀਆਂ ਗੁੰਝਲਾਂ ਨੇ ਹਾਲੇ। ਹਾਲੇ ਤਾਂ ਇਹ ਕੋਈ ਜ਼ਰੂਰੀ ਥੋੜਾ ਹੈ ਕਿ ਇਹ ਅਕਾਲੀ ਦਲ ਜਿਹੜਾ ਅਕਾਲ ਤਖਤ ਵੱਲੋਂ ਪ੍ਰਵਾਨਿਤ ਹੈ ਤੇ ਬਾਕੀ ਅਕਾਲੀ ਜਿਹੜੇ ਅਕਾਲੀ ਦਲ ਨੇ ਉਹਨਾਂ ਨੂੰ ਅਕਾਲ ਤਖਤ ਪ੍ਰਵਾਨ ਨਹੀਂ ਕਰਦਾ ਜਾਂ ਉਹ ਸਿੱਖ ਨਹੀਂ ਹੈਗੇ, ਏਦਾਂ ਦੀ ਤਾਂ ਕੋਈ ਗੱਲ ਨਹੀਂ ਨਾ।
ਬਿਲਕੁਲ।
ਇਸ ਕਰਕੇ ਇਹ ਇਹ ਖਾਸੇ ਵਿਚਾਰ ਦੀ ਮੰਗ ਕਰਦੀ ਹੈ ਸਿਚੁਏਸ਼ਨ, ਇੰਨੀ ਸਿੱਧੀ ਨਹੀਂ, ਪਰੰਤੂ ਇਹ ਜ਼ਰੂਰ ਹੈ ਕਿ ਜਿੱਡੀਆਂ ਆਈਆਂ ਉਹਨਾਂ ਨੇ ਕਰ ਲਈਆਂ, ਉਹ ਫਸੇ ਹੋਏ ਨੇ। ਜੇ ਤੇ ਉਹ ਬਾਗੀ ਹੁੰਦੇ ਨੇ ਕਿ ਅਸੀਂ ਤਾਂ ਆਪਣੀ ਸਿਆਸੀ ਪਾਰਟੀ ਐਂ ਚਲਾਵਾਂਗੇ, ਫਿਰ ਤੇ ਉਹ ਪੰਥ ਚੋਂ ਛੇਕੇ ਜਾ ਸਕਦੇ ਨੇ, ਉਹ ਜਿਹੜਾ ਮਰਜ਼ੀ ਅਕਾਲੀ ਦਲ ਹੋਵੇ, ਤਾਂ ਗੱਲ ਸਹੀ, ਪਰੰਤੂ ਉਹ ਬਾਗੀ ਨਹੀਂ, ਉਹ ਸਮਰਪਿਤ ਹੋ ਰਹੇ ਨੇ, ਚਾਹੇ ਇਹ ਧੜਾ ਚਾਹੇ ਉਹ ਧੜਾ ਹੈ। ਹਾਂ, ਉਹਨਾਂ ਨੂੰ ਸਜ਼ਾ ਕੀ ਦੇਣੀ ਹੈ ਉਹ ਤਖਤ ਸਾਹਿਬਾਨ ਦੇ ਜਥੇਦਾਰ ਵਿਚਾਰਨਗੇ।
ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਡਾਕਟਰ ਸਾਹਿਬ ਕਾਫੀ ਮੋੜ ਇਹਦੇ ਵਿੱਚ, ਕਾਫੀ ਨਵੇਂ ਪਹਿਲੂ ਇਹਦੇ ਵਿੱਚ ਸਾਹਮਣੇ ਨਿਕਲ ਕੇ ਆਉਣਗੇ। ਇਹਦੇ ਵਿੱਚ ਇੱਕ ਪਹਿਲੂ ਇਹ ਵੀ ਹੋ ਸਕਦਾ ਹੈ ਕਿ ਦੂਜੇ ਜਿਹੜੇ ਰਹਿੰਦੇ ਲੋਕ ਨੇ ਸੁਖਬੀਰ ਤੋਂ ਇਲਾਵਾ, ਜਿਹੜੇ ਉਸ ਸਮੇਂ ਬਹੁਤ ਅਹਿਮ ਫੈਸਲਿਆਂ ਦੇ ਵਿੱਚ ਇਨਵੋਲਵ ਕੈਬਨਿਟ ਦੇ ਵਿੱਚ ਮੰਤਰੀ ਜਾਂ ਕੁਝ ਹੋਰ ਲੋਕ, ਕੱਲ੍ਹ ਨੂੰ ਉਸ ਸਮੇਂ ਦਾ ਜਿਹੜਾ ਜਥੇਦਾਰ ਗੁਰਬਚਨ ਸਿੰਘ ਸੀਗਾ ਉਹਨੂੰ ਵੀ ਵਿੱਚ ਦੋਸ਼ੀ ਜਾਂ ਤਨਖਾਹੀਆ ਜਾਂ ਕੁਝ ਵੀ, ਬਹੁਤ ਸਾਰੇ ਲੋਕਾਂ ਨੂੰ ਵਿੱਚ ਹੋਰ ਘੜੀਸਿਆ ਜਾ ਸਕਦਾ।
ਤੁਸੀਂ ਤੁਸੀਂ ਬਹੁਤ ਛੋਟੀ ਗੱਲ ਕਹਿ ਰਹੇ ਹੋ। ਜਦੋਂ ਇਹ ਸਾਰੇ ਚ ਤਨਖਾਹੀਆ ਕਰਾਰ ਸੁਖਬੀਰ ਬਾਦਲ ਨੂੰ ਦਿੱਤਾ ਗਿਆ ਹੈ, ਕਿਉਂ ਦਿੱਤਾ ਗਿਆ ਹੈ? ਕਿਉਂਕਿ ਉਹ ਡਿਪਟੀ ਮੁੱਖ ਮੰਤਰੀ ਸੀ ਉਦੋਂ, ਤੇ ਫਿਰ ਮੁੱਖ ਮੰਤਰੀ ਤਾਂ ਕੋਈ ਹੋਰ ਸੀ ਨਾ ਉਦੋਂ, ਉਹਦੀ ਅਗਵਾਈ 'ਚ ਲਿਆ ਗਿਆ ਫੈਸਲਾ, ਤੇ ਫਿਰ ਉਹ ਕਿਉਂ ਨਹੀਂ ਘੜੀਸਿਆ ਜਾਊਗਾ?
ਹੂੰ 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 ਬਿਲਕੁਲ।
ਮਤਲਬ ਜੇ ਮਰਨ ਉਪਰੰਤ ਬੰਦੇ ਨੂੰ ਵੱਡੇ ਵੱਡੇ ਇਨਾਮ ਦਿੱਤੇ ਜਾ ਸਕਦੇ ਨੇ, ਰਾਸ਼ਟਰਪਤੀ ਵੀਰ ਚੱਕਰ ਫਲਾਣਾ ਚੱਕਰ ਦੇ ਦਿੱਤਾ ਹੈ, ਤੇ ਮਰਨ ਉਪਰੰਤ ਸਜ਼ਾ ਕਿਉਂ ਨਹੀਂ ਦਿੱਤੀ ਜਾ ਸਕਦੀ ਫਿਰ?
ਹੂੰ ਕੱਲ੍ਹ ਨੂੰ ਕੋਈ ਜਿਹੜੇ ਫਖਰੇ ਕੌਮ ਵਗੈਰਾ ਹੋਰ ਜਿਹੜੇ ਦਿੱਤੇ ਹੋਏ ਅਵਾਰਡ ਨੇ, ਕੱਲ੍ਹ ਨੂੰ ਉਹ ਵੀ ਵਾਪਸ ਲੈਣ ਦੇ ਹੋ ਸਕਦੇ।
ਇਹ ਗੱਲ ਨੂੰ ਆਪਾਂ ਇੰਨੀ ਸਿੱਧੀ ਨਾ ਸਮਝੀਏ, ਇਹ ਗੱਲ ਬਹੁਤ ਗੁੰਝਲਦਾਰ ਹੈ ਤੇ ਇਹ ਬਹੁਤ ਜ਼ਿਆਦਾ ਵਿਚਾਰ ਦੀ ਮੰਗ ਕਰਦੀ ਹੈ।
ਹੂੰ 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 ਹੂੰ
ਮਤਲਬ ਸੁਖਬੀਰ ਬਾਦਲ ਹੋਣਾ ਨੂੰ ਤਾਂ ਕਿਸੇ ਨੇ ਦੱਸਿਆ ਹੋਵੇਗਾ ਨਾ ਕਿ ਸ਼ਾਇਦ ਵੀ ਸਾਰਾ ਕੁਝ ਆਪਣੇ ਹੱਥ 'ਚ ਹੈ ਤੇ ਤੁਸੀਂ ਪੇਸ਼ ਹੋ ਜਾਓ, ਫਟਾਫਟ ਏਦਾਂ ਹੋ ਜਾਏਗਾ। ਇਹੀ ਗਲਤੀ ਜਿਹੜੀ ਉਦੋਂ ਰਾਮ ਰਹੀਮ ਨੂੰ ਮਾਫੀ ਦੀ ਦਿੱਤੀ ਗਈ, ਉਹਨੂੰ ਵੀ ਤਾਂ ਇਹੀ ਕਿਹਾ ਗਿਆ ਨਾ ਵੀ ਏਦਾਂ ਦਾ ਲੈਟਰ ਦੇ ਦੇ, ਅਸੀਂ ਮਾਫ ਕਰਾ ਦਿਆਂਗੇ।
ਬਿਲਕੁਲ।
ਮਤਲਬ ਉਹਨੇ ਤਾਂ ਮਾਫੀ ਮੰਗੀ ਹੋਈ ਨਹੀਂ।
ਹੂੰ
ਉਹ ਤਾਂ ਹੁਣ ਅੱਜ ਗੱਲ ਸਾਹਮਣੇ ਆ ਰਹੀ ਹੈ ਨਾ ਵੀ ਉਹ ਖਿਮਾ ਦਾ ਜਾਚਕ ਦਾ ਦੋਸ਼ ਲੱਗ ਰਿਹਾ ਹੈ ਕਿ ਖਿਮਾ ਦਾ ਜਾਚਕ ਤਾਂ ਇਹਨਾਂ ਨੇ ਆਪ ਹੀ ਸ਼ਬਦ ਪਾ ਲਿਆ।
ਹੂੰ ਹੂੰ ਯਾਨੀ ਹਲੇ ਸਿਆਸਤ ਸਿੱਧੀ ਨਹੀਂ ਹੈ, ਹਲੇ ਬਹੁਤ ਸਾਰੇ ਇਹਦੇ ਵਿੱਚ ਪਹਿਲੂ ਹੋਰ ਆਉਣਗੇ।
ਸਰ, ਮਤਲਬ ਪਹਿਲਾਂ ਨਾਲੋਂ ਜ਼ਿਆਦਾ ਗੁੰਝਲਦਾਰ ਹੋ ਗਈ।
ਜੀ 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 ਬਿਲਕੁਲ। ਚਲੋ,
ਮਤਲਬ ਜੇ ਜਿਹੜੀ ਗੱਲ ਬਾਗੀ ਧੜਾ ਕਲੇਮ ਕਰਦਾ ਸੀ ਨਾ, ਜੋ ਬਾਗੀ ਧੜੇ ਨੂੰ ਇਹ ਲੱਗਦਾ ਸੀ ਵੀ ਅਸੀਂ ਸੁਖਬੀਰ ਬਾਦਲ ਨੂੰ ਫਸਾ ਕੇ ਇਹਨੂੰ ਸਰੈਂਡਰ ਕਰਾ ਲਾਂਗੇ, ਪਰੰਤੂ ਇਹ ਸਾਰੀ ਸਿਚੁਏਸ਼ਨ 'ਚ ਉਹ ਵੀ ਫਸ ਗਿਆ।
ਹੂੰ ਆਉਣ ਵਾਲੇ ਦਿਨਾਂ 'ਚ ਉਹ ਵੀ ਫਸਣਗੇ।
ਜਿਹੜੇ ਕੈਬਨਿਟ ਵਜ਼ੀਰ ਤਾਂ ਉਹਦੇ ਵੀ ਰਹੇ ਨੇ ਨਾ। ਇੱਥੇ ਦਿੱਕਤ ਇਹ ਆਊਗੀ ਕਿ ਮੰਨ ਲਓ ਜਿਹੜੀ ਗੱਲ ਆਮ ਲੋਕ ਸੋਚਦੇ ਨੇ ਕਿ ਹਾਂ, ਇੱਕ ਗੱਲ ਇਹਦਾ ਜ਼ਰੂਰ ਹੈ ਵੀ ਅਕਾਲੀ ਦਲ ਦੀ ਸਿਆਸਤ ਤੇ ਬੁਰਾ ਪ੍ਰਭਾਵ ਜ਼ਰੂਰ ਪਊਗਾ। ਜਿਹੜਾ ਸਿੱਖ ਮਾਨਸਿਕਤਾ ਵਾਲਾ ਵੋਟਰ ਅਕਾਲੀ ਦਲ ਨਾਲ ਜੁੜਿਆ ਸੀ, ਉਹਨੂੰ ਜ਼ਰੂਰ ਲੱਗੂਗਾ ਵੀ ਯਾਰ ਇਹ ਇਹਨਾਂ ਨੇ ਸਾਡੇ ਗੁਰੂ ਦੀ, ਅਕਾਲ ਤਖਤ ਦੀ, ਸਾਰੇ ਕਾਸੇ ਦੀ ਖੇਡ ਬਣਾ ਰੱਖੀ ਹੈ। ਇੱਥੇ ਇੱਕ ਦਿੱਕਤ ਜ਼ਰੂਰ ਆਊਗੀ। ਇਹ ਕੋਈ ਸਿੰਸੈਰਿਟੀ ਚੋਂ ਮਤਲਬ ਅਹੁਦੇ ਛੱਡਣ ਵਾਲੀ ਗੱਲ ਨਹੀਂ ਕਰ ਰਹੇ, ਪਾਸੇ ਹੋਣ ਵਾਲੀ ਕੋਈ ਗੱਲ ਨਹੀਂ ਕਰ ਰਹੇ। ਜੇ ਤਾਂ ਇਹ ਸਿੰਸੈਰਿਟੀ ਚੋਂ ਸੁਧਾਰ ਚਾਹੁੰਦੇ ਨੇ, ਫਿਰ ਤਾਂ ਚਾਹੀਦਾ ਤਾਂ ਇਹ ਹੈ ਕਿ ਸਾਰੇ ਹੀ ਪਾਸੇ ਹੋ ਜਾਣ ਹੁਣ।
ਹੁਣ ਇਹ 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 ਮੌਕਾ ਆ ਗਿਆ ਕਿ ਜੀ ਅਸੀਂ ਸਾਰੇ ਪਾਸੇ ਹੋ ਜਾਣੇ ਆ, ਤੁਸੀਂ ਮਤਲਬ ਨਵੀਂ ਲੀਡਰਸ਼ਿਪ ਅਮਰਜ ਹੋ ਜੇ। ਦੂਜਾ ਇਹ ਹੈ ਕਿ ਜਿਹੜੀਆਂ ਇਹ ਲੀਡਰਸ਼ਿਪਸ ਜਿਹੜੀਆਂ ਅਮਰਜ ਹੁੰਦੀਆਂ ਹੁੰਦੀਆਂ ਨੇ, ਚਾਹੇ ਉਹ ਮਾਸਟਰ ਤਾਰਾ ਸਿੰਘ ਦੀ ਸੀਗੀ, ਚਾਹੇ ਜਥੇਦਾਰ ਟੌਹੜਾ ਸੀ, ਚਾਹੇ ਬਾਦਲ ਮਤਲਬ ਇੱਕ ਸਮੇਂ ਲੀਡਰ ਬਣੇ, ਇਹ ਸਾਰੇ ਲੀਡਰ ਬਣੇ ਨੇ ਜਿਹੜੇ ਸੰਘਰਸ਼ਾਂ ਚੋਂ ਬਣੇ ਨੇ। ਮੈਨੂੰ ਤੁਸੀਂ ਇਹ ਦੱਸੋ, ਜਦੋਂ ਦਾ ਉੱਨੀ ਸੌ ਬਿਆਸੀ ਤੋਂ ਬਾਅਦ ਜਿਹੜਾ ਨਹਿਰ ਦਾ ਮੋਰਚਾ ਲੱਗਿਆ ਸੀ, ਉਸ ਤੋਂ ਬਾਅਦ ਮੈਨੂੰ ਦੱਸੋ ਨਾ ਵੀ ਇਹ ਵਾਲੇ ਅਕਾਲੀ ਦਲ ਕਿਹੜੇ ਮੋਰਚੇ 'ਚ ਗਏ ਨੇ? ਜੇ ਕੋਈ ਸੰਘਰਸ਼ 'ਚ ਮਾਰ ਖਾਧੀ ਆ, ਉਹ ਤਾਂ ਖਾੜਕੂਆਂ ਨੇ ਖਾਧੀ ਹੈ। ਇੱਥੇ ਆਪਣਾ ਇਹ ਸਵਾਲ ਨਹੀਂ ਵੀ ਉਹ ਉਹਦੀ ਦਿਸ਼ਾ ਠੀਕ ਸੀ ਜਾਂ ਗਲਤ ਸੀ, ਉਹ ਵੱਖਰੀ ਗੱਲ ਹੈ ਆ ਇਹ ਵਾਲੇ ਅਕਾਲੀ ਦਲ ਤਾਂ ਫਿਰ ਸੰਘਰਸ਼ 'ਚ ਲੰਘੇ ਹੀ ਨਹੀਂ, ਇਹਨਾਂ ਨੇ ਤਾਂ ਮਤਲਬ ਪਾਵਰ ਦਾ ਆਨੰਦ ਲਿਆ ਤੇ ਉਹ ਗੱਲਾਂ ਨੂੰ ਤੁਸੀਂ ਸੋਚ ਕੇ ਦੇਖੋ ਵੀ ਚੁਰਾਸੀ ਨੂੰ ਕਿੰਨਾ ਸਾਲ ਹੋ ਗਿਆ,
ਜੀ। ਜੀ। ਹੂੰ ਹੂੰ
ਚਾਲੀ ਸਾਲ ਲੰਘ ਗਏ ਨਾ।
ਬਿਲਕੁਲ।
ਹੁਣ ਚਾਲੀ ਸਾਲ ਜਿਹੜੀਆਂ ਪਾਰਟੀਆਂ ਕਿਸੇ ਸੰਘਰਸ਼ 'ਚੋਂ ਕੋਈ ਲੀਡਰਸ਼ਿਪ ਮਰਜੀ ਹੋਈ, ਉਹ ਲੀਡਰਸ਼ਿਪ ਦਾ ਭਰੋਸਾ ਕੌਣ ਕਰੇ?
ਹੂੰ ਬਿਲਕੁਲ ਬਿਲਕੁਲ।
ਉਹ ਸਾਰੀ ਜਿਹੜਾ ਸੰਘਰਸ਼ ਕਰਕੇ, ਉਹ ਸੰਘਰਸ਼ ਦੇ ਵਿੱਚ ਕਿਸਾਨ ਯੂਨੀਅਨ ਨੇ ਸੰਘਰਸ਼ ਕੀਤਾ, ਭਾਵੇਂ ਉਹ ਸੰਘਰਸ਼ ਰਾਸ ਆਇਆ ਜਾਂ ਨਹੀਂ ਆਇਆ, ਪਰ ਲੋਕਾਂ ਨੇ ਉਧਰ ਨੂੰ ਮੁੱਖ ਕਰ ਲਿਆ।
ਬਿਲਕੁਲ।
ਉਹਦੇ ਵਿੱਚੋਂ Aam Aadmi Party ਨੇ ਸੰਘਰਸ਼ ਕੀਤਾ, ਅੱਗੇ ਆ ਕੇ ਉਹ ਗਲਤ ਹੋ ਗਈ, ਠੀਕ ਹੋ ਗਈ, ਉਹ ਇੱਕ ਹੋਰ ਵਿਸ਼ਾ ਹੈ, ਪਰੰਤੂ ਉਹਦੇ ਸੰਘਰਸ਼ ਨੂੰ ਦੇਖਦੇ ਹੋਏ ਮਤਲਬ ਲੋਕਾਂ ਨੇ ਉਧਰ ਨੂੰ ਮੁੱਖ ਕਰ ਲਿਆ।
ਬਿਲਕੁਲ।
ਇਸ ਕਰਕੇ ਲੀਡਰਸ਼ਿਪ ਤਾਂ ਮਰਜ ਹੋਊਗੀ। ਇਹ ਮੈਨੂੰ ਲੱਗਦਾ ਹੈ ਕਿ ਇਹ ਲੀਡਰ ਹੌਲੀ ਹੌਲੀ ਜ਼ੀਰੋ ਹੋ ਗਏ ਤੇ ਦੋਸ਼ੀ ਕਰਾਰ ਦੇਣ ਨਾਲ ਇਹ ਨੈਤਿਕਤਾ ਦੇ ਪੱਧਰ ਤੇ ਇਹ ਹੋਰ ਕਮਜ਼ੋਰ ਹੋ ਗਏ, ਚਾਹੇ ਇਹ ਧੜਾ ਹੈ ਚਾਹੇ ਬੀ ਧੜਾ ਹੈ ਇਹਨਾਂ ਦੀ ਕਮਜ਼ੋਰੀ ਦੇ ਵਿੱਚੋਂ ਜੇ ਕੋਈ ਸੰਘਰਸ਼ ਛਿੜੂਗਾ, ਸੰਘਰਸ਼ ਚੋਂ ਕੋਈ ਲੀਡਰ ਅਮਰਜ ਹੋਊਗਾ।
ਜੀ ਜੀ ਜੀ।
ਮਾਸਟਰ ਤਾਰਾ ਸਿੰਘ ਜੀ ਇੱਕ ਦਿਨ ਚ ਲੀਡਰ ਨਹੀਂ ਬਣੇ, ਉਹ ਵੀ ਸੰਘਰਸ਼ ਚੋਂ ਬਣੇ ਸੀ। ਜਥੇਦਾਰ ਟੌਹੜਾ ਉਹਨਾਂ ਨੇ ਐਮਰਜੈਂਸੀ ਦਾ ਸੰਘਰਸ਼ ਲੜਿਆ, ਠੀਕ ਹੈ ਕਿ ਨਹੀਂ? ਉਹ ਅੱਗੇ ਆ ਕੇ ਕੀ ਬਣਿਆ, ਫੇਰ ਨਹਿਰ ਦੇ ਮਸਲੇ ਤੇ ਸੰਘਰਸ਼ ਲੜਿਆ, ਪੰਜਾਬੀ ਸੂਬੇ ਦਾ ਸੰਘਰਸ਼ ਲੜਿਆ। ਪਿਛਲੇ ਚਾਲੀ ਸਾਲਾਂ ਚੋਂ ਜਿਹੜੇ ਸਾਡੇ ਸੋ ਕਾਲਡ ਅਕਾਲੀ ਦਲ, ਇੱਕ ਤੋਂ ਵੱਧ ਅਕਾਲੀ ਦਲ ਨੇ, ਉਹ ਚੋਂ ਕੋਈ ਅਕਾਲੀ ਦਲ ਨਹੀਂ ਦਿਖਾਈ ਦੇ ਰਿਹਾ ਜਿਹੜਾ ਸੰਘਰਸ਼ ਦੇ ਰਾਹ ਤੇ ਹੋਵੇ। ਜੇ ਕੋਈ ਦੇ ਰਿਹਾ ਤਾਂ ਉਹਦੇ ਕੋਲੇ ਤਾਕਤ ਨਹੀਂ ਹੈਗੀ, ਓਡੀ ਵੱਡੀ ਸਿਆਸੀ ਤਾਕਤ ਨਹੀਂ।
ਬਿਲਕੁਲ।
ਮਤਲਬ ਜੇ ਆਪਾਂ ਕਹੀਏ ਨਾ, ਮੰਨ ਲਓ ਬੰਦੀ ਸਿੰਘਾਂ ਦਾ ਕੋਈ ਘੋਲ ਲੜ ਰਿਹਾ ਹੈ, ਉਹਨਾਂ ਦਾ ਲੋਕਾਂ ਵੱਲੋਂ ਉਹਨਾਂ ਸਮਰਥਨ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਮਤਲਬ ਪਿਛਲੇ ਚਾਲੀ ਸਾਲਾਂ ਤੋਂ ਅਕਾਲੀ ਦਲ ਨੇ ਸੱਤਾ ਮਾਣੀ ਹੈ ਇਸ ਵਾਲੇ ਅਕਾਲੀ ਦਲ।
ਬਿਲਕੁਲ ਬਿਲਕੁਲ।
ਉਹ ਸੱਤਾ ਦੇ ਵਿੱਚ ਜੋ ਕੁਝ ਉਹਨਾਂ ਨੇ ਕੀਤਾ ਹੈ, ਉਹ ਚ ਸਿੱਖ ਰਹੁ ਰੀਤਾਂ ਦਾ ਕਿਤੇ ਰਵਾਇਤਾਂ ਦਾ ਕੋਈ ਖਿਆਲ ਨਹੀਂ ਰੱਖਿਆ ਗਿਆ, ਆਪਦੇ ਆਨੰਦ ਲਏ ਨੇ। ਇੱਥੋਂ ਤੱਕ ਵੀ ਸਾਡੇ ਸਾਹਮਣੇ ਆ ਗਿਆ ਕਿ ਜਥੇਦਾਰ ਜੀਆਂ ਨੂੰ ਸੀਐਮ ਦੀ ਕੋਠੀ ਬੁਲਾ ਕੇ ਡਿਕਟੇਸ਼ਨ ਦਿੱਤੀ ਗਈ ਕਿ ਆਹ ਕਰ ਲਓ, ਆਹ ਕਰ ਲਓ, ਉਹ ਸਾਰਾ ਕੁਝ ਸਾਡੇ ਸਾਹਮਣੇ ਆ ਗਿਆ। ਹੁਣ ਤੇ ਜਥੇਦਾਰ ਉਹਨਾਂ ਦਾ ਹੱਥ ਠੋਕਾ ਬਣ ਕੇ ਚੱਲਦੇ ਰਹੇ, ਸ਼੍ਰੋਮਣੀ ਕਮੇਟੀ ਉਹਨਾਂ ਪਾਰਟੀਆਂ ਦੀ ਹੱਥ ਠੋਕਾ ਬਣ ਕੇ ਚੱਲਦੀ ਰਹੀ, ਠੀਕ ਹੈ ਕਿ ਨਹੀਂ?
ਹੂੰ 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 ਬਿਲਕੁਲ।
ਸੋ ਇਸ ਕਰਕੇ ਇੱਕ ਤਾਂ ਇਹ ਪਰਸੈਪਸ਼ਨ ਤੋੜਨੀ ਪਏਗੀ ਕਿ ਜਿਹੜੇ ਜਥੇਦਾਰ ਜੀ ਨੇ ਉਹ ਗੁਰੂ ਸਾਹਿਬ ਦੇ ਆਦੇਸ਼ ਲੈ ਕੇ ਗੁਰੂ ਸਾਹਿਬ ਵੱਲ ਮੁੱਖ ਕਰਕੇ ਫੈਸਲਾ ਕਰ ਰਹੇ ਨੇ ਜੋ ਕਰ ਰਹੇ ਨੇ, ਠੀਕ ਹੈ ਕਿ ਨਹੀਂ?
ਹੂੰ ਹੂੰ ਜੀ।
ਜੇਕਰ ਆਮ ਸਿੱਖ ਸੰਗਤਾਂ ਨੂੰ ਇਹ ਭਰੋਸਾ ਹੋ ਜਾਂਦਾ ਹੈ ਕਿ ਇਹ ਫੈਸਲਾ ਗੁਰੂ ਦੀ ਜਿਹੜੀ
ਹੂੰ ਹੂੰ ਹੂੰ
ਦਿਸ਼ਾ ਦਿੱਤੀ ਹੋਈ ਹੈ, ਗੁਰੂ ਦਾ ਆਦੇਸ਼ ਦਿੱਤਾ ਹੋਇਆ, ਗੁਰੂ ਨੇ ਰਾਹ ਰਸਤਾ ਦਿਖਾਇਆ ਹੈ, ਉਸ ਰਸਤੇ ਤੇ ਫੈਸਲਾ ਆਉਂਦਾ ਹੈ, ਮੈਨੂੰ ਲੱਗਦਾ ਕਿ ਸਿੱਖ ਦੁਬਾਰਾ ਜਥੇਦਾਰ ਜੀ ਤੇ ਵਿਸ਼ਵਾਸ ਕਰਨਗੇ।
ਹੂੰ ਹੂੰ ਹੂੰ
ਉਹ ਸਿਚੁਏਸ਼ਨ ਚੋਂ ਕੀ ਨਿਕਲਦਾ ਫਿਰ ਇਹ ਹੈ ਵੀ ਉਹ ਜਿਹੜਾ ਆਦੇਸ਼ ਦੇਣਗੇ ਜਥੇਦਾਰ ਜੀ, ਫਿਰ ਸੰਗਤਾਂ ਉਹਨੂੰ ਮੰਨ ਸਕਦੀਆਂ ਨੇ।
ਹੂੰ ਹੂੰ ਹੂੰ
ਇਸ ਕਿਸਮ ਨਾਲ ਹੁਣ ਸਿੱਖਾਂ ਨੂੰ ਅਸੀਂ ਕਹਿੰਦੇ ਹੁੰਦੇ ਨਾ ਕ੍ਰਾਸ ਰੋਡ ਤੇ, ਰਸਤੇ 'ਚ ਖੜੇ ਨੇ, ਰਸਤਾ ਦਿਖਾਈ ਨਹੀਂ ਦੇ ਰਿਹਾ।
ਹੂੰ ਹੂੰ
ਇਹਦੇ ਵਿੱਚੋਂ ਚਾਹੇ ਤਾਂ ਜਥੇਦਾਰ ਜੀ ਧਾਰਮਿਕ ਲੀਡਰਸ਼ਿਪ ਦੇ ਸਿਰ ਤੇ ਕੋਈ ਰਸਤਾ ਦਿਖਾਉਣ,
ਹੂੰ
ਇਸ ਸਥਿਤੀ ਚੋਂ ਕੋਈ ਰਾਜਨੀਤਿਕ ਲਹਿਰ ਉੱਠੇ, ਰਾਜਨੀਤਿਕ ਤੌਰ ਤੇ ਜਿਹਨੂੰ ਜਿਹਨੂੰ ਸੁਧਾਰ ਕਹਿੰਦੇ ਹਾਂ ਅਸੀਂ, ਜਿਵੇਂ ਇੱਕ ਗਰੁੱਪ ਕਹਿ ਰਿਹਾ ਕਿ ਅਕਾਲੀ ਦਲ ਦੇ ਸੁਧਾਰ ਦੀ ਗੱਲ ਕਰਦੇ ਹਾਂ, ਪਰ ਉਹ ਸੁਧਾਰ ਤਾਂ ਹੋ ਸਕਦਾ ਹੈ ਜਿਹੜੇ ਦੋਸ਼ੀ ਬੰਦੇ ਨੇ ਜੇ ਉਹ ਪੂਰੀ ਤਰ੍ਹਾਂ ਸਮਰਪਿਤ ਹੋਣ, ਉਹ ਇਸ ਗੱਲ ਤੇ ਨਾ ਆਉਣ ਕਿ ਪ੍ਰਧਾਨ ਕਿਹਨੇ ਬਣਨਾ ਹੈ, ਪ੍ਰਧਾਨ ਕੌਣ ਬਣੂਗਾ, ਉਹ ਉਹ ਕਿਸੇ ਸੰਘਰਸ਼ ਸ਼ੁਰੂ ਹੋਵੇ, ਸੰਘਰਸ਼ ਦੀ ਲੜੀ ਚੋਂ ਕੰਟਰੀਬਿਊਟ ਕਰਨ, ਸ਼ਾਇਦ ਉਹੀ ਉਹੀ ਲੀਡਰ ਬਣ ਜਾਣ, ਸ਼ਾਇਦ ਨਵੇਂ ਲੀਡਰ ਉੱਠ ਜਾਣ।
ਹੂੰ ਹੂੰ ਜੀ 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 ਹੂੰ ਜੀ ਜੀ ਜੀ
ਐਦਾਂ ਦੀ ਸਥਿਤੀ 'ਚੋਂ ਤਾਂ ਕੋਈ ਨਿਤਾਰਾ ਹੋ ਸਕਦਾ ਹੈ।
ਹੂੰ
ਹਾਲ ਦੀ ਘੜੀ ਕੋਈ ਮੈਨੂੰ ਨਿਤਾਰਾ ਹੁੰਦਾ ਦਿਖਾਈ ਨਹੀਂ ਦੇ ਰਿਹਾ ਜੀ।
ਚਲੋ ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ।
ਤਾਂ ਇਹ ਸਨ ਸਰਦਾਰ ਰਣ ਸਿੰਘ ਧਾਲੀਵਾਲ ਸਾਹਿਬ, ਜਿਨ੍ਹਾਂ ਦੇ ਵੱਲੋਂ ਇਸ ਅਹਿਮ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਧਾਲੀਵਾਲ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।